ਬਾਈ ਸੋਚ ਸੋਚ ਚ ਫਰਕ ਹੁੰਦਾਗਾ। ਲੋਕ ਪੰਜਾਹ ਪੰਜਾਹ ਲੱਖ ਰੁਪਿਆ ਚੱਕੀ ਫਿਰਦੇ ਆ, ਕਿੱਲਿਆਂ ਦੇ ਕਿੱਲੇ ਜ਼ਮੀਨਾਂ ਦੇ ਵੇਚ ਰਿਹਾ ਵੀ ਸਾਨੂੰ ਅਮਰੀਕਾ ਜਾਣ ਦਾ ਮੌਕਾ ਮਿਲ ਜੇ। ਪਰ ਆਹ ਬਾਈ ਅਮਰੀਕਾ ਨੂੰ ਲੱਤ ਮਾਰ ਕੇ ਪੰਜਾਬ 'ਚ ਆ ਗਿਆ ਤੇ ਪੰਜਾਬ ਦੇ ਵਿੱਚ ਆਪਣਾ ਕੰਮ ਸ਼ੁਰੂ ਕਰ ਲਿਆ। ਹੁਣ ਜਿਹੜੇ ਕਹਿੰਦੇ ਨੇ ਬਾਹਰ ਨਾ ਜਾਓ, ਉਹਨਾਂ ਨੂੰ ਬੇਨਤੀ ਆ ਵੀਡੀਓ ਸ਼ੇਅਰ ਕਰ ਦਿਓ। ਅਮਲੋਹ ਦੇ ਵਿੱਚ ਬਾਈ ਉਹਨਾਂ ਨੇ, ਸ਼ਰਮਾ ਨੂੰ ਕੌਣ ਨਹੀਂ ਜਾਣਦਾ, ਅੱਜ ਪੰਜਾਬ ਦਾ ਬ੍ਰਾਂਡ ਅੰਬੈਸਡਰ ਹੈਗਾ ਸ਼ਰਮਾ ਰਾਮਪੁਰੇ ਵਾਲਾ। ਕੱਪੜਿਆਂ ਦੀ ਦੁਕਾਨ ਕਰ ਲਈ ਬਾਈ ਉਰੀ ਕਰ ਰਹੇ ਨੇ ਸਪੋਰਟ। ਆ ਜਾਓ ਅੰਦਰ ਆ ਜਾਓ। ਜਿਹੜੇ ਰੇਟ ਤੁਹਾਨੂੰ ਰਾਮਪੁਰਾ ਫੂਲ 'ਚ ਮਿਲਦੇ ਸੀ, ਹੁਣ ਇੱਥੋਂ ਅਮਲੋਹ ਦੇ ਵਿੱਚੋਂ ਮਿਲਣਗੇ। ਜਿਵੇਂ ਆਹ ਲੋਰਾਂ ਆ ਗਈਆਂ ਬਾਈ, ਆ ਜਾਓ ਇੱਧਰ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਬਾਈ, ਵੀਡੀਓ ਸ਼ੇਅਰ ਕਰਕੇ ਤੁਹਾਡੇ ਅਮਲੋਹ ਵਾਲੇ ਦੋਸਤਾਂ ਨੂੰ, ਆਲੇ ਦੁਆਲੇ ਦੇ ਪਿੰਡਾਂ ਵਾਲੇ ਦੋਸਤਾਂ ਨੂੰ ਜ਼ਰੂਰ ਭੇਜ ਦਿਓ। ਆ ਜਾਓ ਲੋਰਾਂ ਤੋਂ ਕਰਦੇ ਹਾਂ ਸ਼ੁਰੂਆਤ ਬਾਈ। ਜਿਵੇਂ ਆਹ ਲੋਰਾਂ ਆ ਗਈਆਂ ਸਰ, ਮੈਂ ਕਿੰਨੇ ਦੀਆਂ ਨੇ ਇਹ?
ਇਹ ਬਾਈ ਜੀ ਰਾਮਪੁਰਾ ਫੂਲ ਦੇ ਵਿੱਚ ਮਿਲਦੀਆਂ ਹਜ਼ਾਰ ਦੀਆਂ ਛੇ, ਤੇ ਹੁਣ ਆਪਾਂ ਅਮਲੋਹ ਚ ਕਾਊਂਟਰ ਖੋਲਤਾ। ਬਾਈ ਆਪਣੇ ਭਰਾ ਨੇ ਅਮਰੀਕਾ ਤੋਂ ਆਏ ਨੇ, ਅਮਰੀਕਾ ਨੂੰ ਛੱਡ ਕੇ ਪੰਜਾਬ 'ਚ ਰਹਿਣਾ ਚਾਹੁੰਦੇ ਨੇ ਤੇ ਬਾਈ ਕਹਿੰਦੇ ਕੰਮ ਕਰਨਾ।
ਕਿੰਨੀਆਂ ਨੇ ਹਜ਼ਾਰ ਦੀਆਂ?
ਹਜ਼ਾਰ ਦੀਆਂ ਛੇ ਲੋਰਾਂ ਮਿਲਣੀਆਂ ਨੇ, ਹਜ਼ਾਰ ਦੀਆਂ ਛੇ ਟੀ-ਸ਼ਰਟਾਂ ਮਿਲਣੀਆਂ ਨੇ। ਕਿਉਂ ਲਾਲਾ ਜੀ?
ਸਰਪੰਚ ਸ਼ਰਮਾ ਜੀ ਵਾਲੀ ਲੋਰਾ ਦਾ ਉਹੀ ਖੁਸ਼ਬੂ ਆਉਂਦੀ ਹੈਗੀ।
ਹਾਂ,
ਹਾਏ ਹਾਏ, ਆਹ ਦੇਖੀ
ਆ
ਆਹ ਦੇਖ ਲਓ, ਇਹ ਕਲਰੇ 'ਚ ਬਾਈ ਜਿੰਨੇ ਮਰਜ਼ੀ ਚੱਕ ਲਓ ਉਨੇ ਮਿਲਣਗੇ।
ਟੀ-ਸ਼ਰਟ।
ਆਹ ਟੀ-ਸ਼ਰਟ ਆ ਗਈਆਂ ਬਾਈ, ਕੱਪੜਾ ਇਹ ਵਧੀਆ ਤਾਂ ਥੋੜਾ ਜਿਹਾ ਨਾ ਇਹ ਫਿਰ ਹਜ਼ਾਰ ਦੀਆਂ।
ਹਾਂਜੀ ਹਾਂਜੀ, ਇਹ ਵੀ ਹਜ਼ਾਰ ਦੀਆਂ ਛੇ ਹੀ ਮਿਲਣੀਆਂ ਜੀ।
ਦਿਖਾ ਦੇ ਮੜੀ ਫੜ ਕੇ, ਮੇਰੇ ਹੱਥ 'ਚ ਮਾਈਕ ਫੜਿਆ ਹੋਇਆ ਆ
ਹਾਂ ਪੂਰੀ ਲੈ ਦੇਖ ਲਓ, ਦੇਖਣ ਨੂੰ ਸ਼ਰਮਾ ਜੀ ਦਾ ਮਾਲ ਆ, ਕੋਈ ਮਖੌਲ ਦੀ ਗੱਲ ਹੈਗੀ? ਲੋਕਾਂ ਨੂੰ ਪਤਾ ਆ, ਦਿਖਾਉਣ ਦੀ ਕੀ ਲੋੜ ਹੈਗੀ ਲੋਗੋ।
ਬਾਈ। ਜਿਵੇਂ ਜੀਨ ਦੀਆਂ ਪੈਂਟਾਂ ਆ ਗਈਆਂ ਬਾਈ ਹਨਾ,
ਆ ਲਓ ਜੀ, ਆਹ ਜੀਨ ਦੀਆਂ ਪੈਂਟਾਂ ਆ ਗਈਆਂ ਜੀ ਪੰਦਰਾਂ ਸੌ ਦੀਆਂ ਤਿੰਨ ਜੀ। ਆ ਲਓ, ਹਾਂਜੀ ਹਾਂਜੀ, ਪੰਦਰਾਂ ਸੌ ਤਿੰਨ।
ਪੰਦਰਾਂ ਸੌ ਦੇ ਤਿੰਨ ਇਹ। ਆਹ ਕਰ ਲਓ ਚੈੱਕ ਬਈ, ਆਹ ਇੱਕ
ਆ ਲਓ ਸ਼ਰਟਾਂ, ਆ ਲਓ ਜੀ, ਹਜ਼ਾਰ ਦੀਆਂ ਤਿੰਨ ਸ਼ਰਟਾਂ ਮਿਲਣਗੀਆਂ। ਆ ਲਓ ਜੀ
ਤੇ ਆਹ ਜੀਨ ਦੀਆਂ ਪੈਂਟਾਂ ਕਿੰਨੀਆਂ ਨੇ ਸ਼ਰਮਾ ਜੀ?
ਬਾਈ ਜੀ, ਪੰਦਰਾਂ ਸੌ ਦੀਆਂ ਤਿੰਨ ਪੈਂਟਾਂ ਦਵਾਂਗੇ ਪੂਰੀਆਂ ਘੈਂਟ।
ਆਹ ਸ਼ਰਟ
ਇਹ ਸ਼ਰਟਾਂ ਵੀ ਹਜ਼ਾਰ ਦੀਆਂ ਤਿੰਨ ਦਵਾਂਗੇ ਬਾਈ। ਇੱਥੇ ਆਉਣਾ ਬਾਈ, ਅਮਲੋਹ ਦੇ ਵਿੱਚ ਆਉਣਾਗਾ।
ਹਜ਼ਾਰ ਦੇ ਤਿੰਨ
ਪਟਿਆਲੇ ਵਾਲਿਆਂ ਨੂੰ ਬੇਨਤੀ ਆ, ਸਰਹੰਦ ਵਾਲਿਆਂ ਨੂੰ ਬੇਨਤੀ ਆ, ਸਾਰੇ ਜਿੰਨਾ ਵੀ ਇਸ ਨਗਰ ਦੇ ਨੇੜੇ ਤੇੜੇ ਨੱਬੇ ਪਿੰਡ ਪੈਂਦੇ ਸਾਰਿਆਂ ਨੂੰ ਬੇਨਤੀ ਆ ਵੀ ਇੱਕ ਵਾਰੀ ਦੁਕਾਨ ਤੇ ਆ ਕੇ ਹੱਥ ਮਿਲਾ ਕੇ ਜਾਓ, ਤੁਹਾਨੂੰ ਗਿਫਟ ਦਵਾਂਗੇ। ਆ ਟਰੈਕ ਸੂਟ ਚੱਕ, ਹੇਮਕੁੰਡ ਸਾਹਿਬ ਵਾਸਤੇ ਜਾਣ ਵਾਸਤੇ ਟਰੈਕ ਸੂਟਾਂ ਦੀ ਲਾਤੀ ਭਾਰੀ ਸੇਲ ਬਾਈ, ਸਿਰਫ ਤੇ ਸਿਰਫ ਦੋ ਹਜ਼ਾਰ ਦੇ ਤਿੰਨ ਤੇ ਪੰਦਰਾਂ ਸੌ ਤਿੰਨ।
ਕਿੰਨੇ ਦਾ ਬਈ?
ਕਿਉਂ ਲਾਲਾ, ਕਾਦੇ ਵਰਗੇ ਨੇ ਇਹ?
ਮੈਂ ਕਹਿਣਾ ਇਹ ਤਾਂ ਜਮਾ ਲਿਓੜ ਵਰਗੇ ਪਏ ਨੇ।
ਆਏ ਹਾਏ, ਨਜ਼ਾਰਾ ਲਿਆ ਦੇਣਾ ਲਾਲਾ। ਆ ਲਓ ਜੀ, ਚੱਕ ਲਓ, ਬਹੁਤ ਘੈਂਟ ਕੱਪੜੇ ਮਿਲਣਗੇ।
ਚੱਕੋ ਬਾਈ ਟਰੈਕ ਸੂਟ ਅਮਲੋਹ ਸ਼ਹਿਰ ਦੇ ਵਿੱਚ ਆ। ਆਹ ਦੇਖੋ ਬਹੁਤ ਹੈਵੀ ਕੱਪੜਾ ਵਧੀਆ।
ਆ ਲਓ ਟੀ-ਸ਼ਰਟ ਚੱਕੋ ਜੀ, ਹਜ਼ਾਰ ਦੀਆਂ ਛੇ ਜੀ।
ਇੱਕ ਕੈਪਰੀਆਂ ਪਈਆਂ ਸੀ ਬਈ ਹੁਣ ਜਿਵੇਂ
ਕੈਪਰੀਆਂ ਪਈਆਂ ਜੀ, ਇੱਥੇ ਪਿਆ ਢੇਰ ਲੱਗਿਆ ਪਿਆ ਦੁਕਾਨਾਂ 'ਚ, ਆ ਦੇਖੋ ਢੇਰਾਂ ਢੇਰ ਪਏ ਨੇ। ਆਹ ਸ਼ਰਟਾਂ ਲਓ, ਬੰਬੇ ਵਾਲੀ ਸ਼ਰਟਾਂ ਹਜ਼ਾਰ ਦੀਆਂ ਛੇ ਜੀ। ਆ ਲਓ,
ਬਾਈ, ਆਹ ਸਾਡਾ ਚੈੱਕ ਕਰਿਓ, ਹਜ਼ਾਰ ਦੀਆਂ ਦੋ ਨਹੀਂ ਤਿੰਨ ਨਹੀਂ, ਇਕੱਠੀਆਂ ਛੇ ਕਰਤੀਆਂ। ਆਹ ਪੂਰਾ ਪੈਕਟ ਜੀ ਆ ਜਾਊਗਾ, ਆਹ ਦੇਖੋ
ਆਹ ਕੈਪਰੀਆਂ ਜੱਗੀ ਬਾਈ, ਆ ਲਓ ਜੀ, ਆਹ ਚੱਕੋ ਜੀ, ਹਜ਼ਾਰ ਦੀਆਂ ਛੇ ਜੀ। ਝੋਨਾ ਸਪੈਸ਼ਲਿਸਟ ਕੈਪਰੀਆਂ ਹਜ਼ਾਰ ਦੀਆਂ ਛੇ ਜੀ।
ਇਹ ਵੀ ਹਜ਼ਾਰ ਦੀਆਂ ਛੇ।
ਬਾਕੀ ਠੰਡ ਵਾਲੇ ਕੱਪੜੇ ਨੇ, ਗਰਮੀ ਵਾਲੇ ਕੱਪੜੇ ਨੇ।
ਹੋਰ ਅੱਗੇ ਆ ਜਾਓ।
ਆ ਲਓ ਜੀ, ਆ ਲਓ ਜੀ, ਇਹ ਹਜ਼ਾਰ ਦੀਆਂ ਤਿੰਨ ਜੀ।
ਆਹ ਕਿਵੇਂ ਆ ਬਈ ਜਿਹੜੇ ਅਰਮਾਨ ਮਲਕ ਦੇ ਪਾਈ ਹੁੰਦੀ ਆ, ਅਰਮਾਨ ਮਲਕ ਵਾਲੇ ਲਾਲਾ।
ਆ ਲਓ, ਇਹ ਸਾਰੀਆਂ ਐਕਟਰ ਐਕਟਰਾਂ ਵਾਲੀ ਸ਼ਰਟਾਂ ਨੇ, ਹਜ਼ਾਰ ਦੀਆਂ ਤਿੰਨ।
ਹਾਂ ਉਹੀ ਆ ਸਰਪੰਚ।
ਆਹ ਸਰਦੀ ਵਾਲੀਆਂ ਕੋਟੀਆਂ ਆ ਗਈਆਂ ਬਈ। ਸ਼ਰਮਾ ਜੀ ਇਹ ਕਿੰਨੇ ਦੀਆਂ ਨੇ?
ਬਾਈ, ਹਜ਼ਾਰ ਦੀਆਂ ਤਿੰਨ। ਆ ਦੇਖੋ ਬੰਡਲਾਂ ਦੇ ਬੰਡਲ ਪਏ ਨੇ ਬਾਈ, ਚੱਕ ਲਓ ਕਰਾਂ, ਲੁੱਟ ਲਓ ਮੇਲਾ। ਬਾਹਰ ਵਾਲੇ ਬੰਦੇ ਨੂੰ ਆਰਡਰ ਕਰ ਦਿਓ ਆਨਲਾਈਨ, ਬਾਈ ਦੇਣਗੇ ਸਰਵਿਸ।
ਅੱਛਾ ਬਾਈ ਆਨਲਾਈਨ ਭੇਜ ਦੋਗੇ?
ਤੇ
ਹਾਂਜੀ ਹਾਂਜੀ, ਆਨਲਾਈਨ ਭੇਜ ਦਾਂਗੇ ਜੀ।
ਤੇ ਐਡਰੈਸ ਕੀ ਆਪਣਾ ਇੱਥੇ ਜੇ ਕਿਸੇ ਨੂੰ ਆਉਣਾ ਹੋਵੇ?
ਐਡਰੈਸ ਜੀ ਆਪਣਾ ਨਾਭਾ ਚੌਂਕ, ਨੀਅਰ ਨਾਭਾ ਚੌਂਕ, ਅਮਲੋਹ।
ਅਮਰੀਕਾ ਦੇ ਵਿੱਚ ਕਿਹੜੇ ਸ਼ਹਿਰ 'ਚ ਸੀ ਬਾਈ, ਕੀ ਕੰਮ ਕਰਦੇ ਰਹੇ ਉੱਥੇ?
ਮੈਂ ਵੀਰੇ ਟਰਾਲਾ ਚਲਾਇਆ ਕੈਲੀਫੋਰਨੀਆ, ਬੇਕਰਸਫੀਲਡ ਕੈਲੀਫੋਰਨੀਆ ਸੀਗਾ।
ਫਿਰ ਛੱਡ ਕਿਉਂ ਆਏ ਬਾਈ, ਇੰਨਾ ਵਧੀਆ ਦੇਸ਼ ਆ ਉਹ?
ਬਸ ਜੀ ਪੰਜਾਬ ਨਾਲ ਪਿਆਰ ਹੈ,
ਇੱਥੇ ਆ ਕੇ ਜਾਣੀ ਕਿ ਆਪਣੇ ਪਰਿਵਾਰ ਨਾਲ ਰਹਿਣਾ।
ਆਪਣੇ ਪਰਿਵਾਰ ਨਾਲ ਰਹਿਣਾ ਜੀ।
ਵਧੀਆ ਸੋਚ ਆ ਬਾਈ ਤੁਹਾਡੀ, ਸੋਚ ਨੂੰ ਸਲੂਟ ਆ। ਆ ਜਾਓ ਅੱਗੇ ਕੱਪੜੇ ਦਿਖਾਉਣੇ ਹੈਗੇ।
ਆ ਸਰਪੰਚੀ ਵਾਲੀ ਜਾਕਟਾਂ ਸਰਪੰਚਾ ਦੇਖ ਲਿਆ ਕਰਾਂ, ਹਜ਼ਾਰ ਦੀਆਂ ਤਿੰਨ, ਹਜ਼ਾਰ ਦੀਆਂ ਤਿੰਨ ਨੇ ਸਰਪੰਚੀ ਵਾਲੀ ਜਾਕਟਾਂ ਨੇ ਬਾਈ, ਦੱਬ ਕੇ ਸ਼ੇਅਰ ਕਰ ਦੋ।
ਮੈਂ ਤਾਂ ਛੱਡਤੀ ਸਰਪੰਚੀ ਬਾਈ, ਪਹਿਲਾਂ ਮਹਿੰਗੀਆਂ ਲਈਆਂ, ਹੁਣ ਤਾਂ ਸਸਤੀਆਂ ਕਰਤੀਆਂ।
ਲੀਡਰਾਂ ਵਾਲੀਆਂ ਹਜ਼ਾਰ ਦੀਆਂ ਤਿੰਨ ਬਾਈ, ਢੇਰਾਂ ਦੇ ਢੇਰ।
ਹਜ਼ਾਰ ਦੀਆਂ ਤਿੰਨ ਬਾਈ। ਕਰ ਦੋ ਆਪਦੇ ਸਰਪੰਚੀ ਵਾਲੇ ਦੋਸਤਾਂ ਨੂੰ ਸ਼ੇਅਰ ਵੀਡੀਓ।
ਹੋਰ ਆ ਜਾਓ ਅੱਗੇ, ਬਹੁਤ ਕੁਛ ਹੈਗਾ।
ਆ ਲੋ, ਆ ਚੱਕ ਲੋ, ਬਸ ਕੰਮ ਬਹੁਤ ਘੈਂਟ ਚੀਜ਼ਾਂ ਨੇ ਪਈਆਂ, ਲੋਰਾਂ ਪਈਆਂ ਨੇ, ਆ ਲੋ ਲੇਡੀਜ਼ ਪਜਾਮੇ ਪਏ ਨੇ। ਆ ਇੱਕ ਤੁਹਾਨੂੰ ਹੋਰ ਦੱਸਦੀ ਆ, ਆਹ ਟਰੈਕ ਸੂਟ ਨੇ ਫਰ ਵਾਲੇ ਜੀ, ਇਹ ਚ ਪਾਣੀ ਨਹੀਂ ਆਉਂਦਾ ਬਾਈ।
ਆਹ ਲੋਰ ਬੜੀ ਘੈਂਟ ਆ ਬਈ, ਆਹ ਚੱਕੋ ਜੀ।
ਜਿਹੜੇ ਬਾਹਰ ਜਾਣਾ ਚਾਹੁੰਦੇ ਆ ਮਾਈਨਸ ਡਿਗਰੀ ਚ ਲਾਲਾ ਜੀ, ਬੋਲੋ ਨਾ ਕੁਝ ਲਾਲਾ ਜੀ, ਬੋਲਦੇ ਨਹੀਂ।
ਹਾਂ ਬੋਲੋ, ਮੈਂ ਤਾਂ ਬੋਲ ਕੇ ਮੈਂ ਨਾ ਸੁਰਤ ਬਦਲਾਤੀ, ਰੇਟ ਹੀ ਵਾਲੇ ਘੱਟ ਨੇ, ਜਿਵੇਂ ਚੱਕਰਾਂ
ਆਹ ਕਿੰਨੇ ਦਾ ਬਈ ਟਰੈਕ ਸੂਟ?
ਇਹ ਬਾਈ ਜੀ ਤੁਹਾਨੂੰ ਮਿਲਣੇ ਨੇ ਪੱਚੀ ਸੌ ਦੇ ਤਿੰਨ ਜੀ, ਐਮ ਐਲ ਤੇ ਐਕਸਲ ਡਬਲ ਐਕਸਲ ਤੱਕ। ਜੇ ਉਦੋਂ ਵੱਡਾ ਸਾਈਜ਼ ਲੈਣਾ ਉਹ ਵੀ ਆਪਣੇ ਕੋਲੇ ਹਾਜ਼ਰ ਹੈ, ਸਾਈਜ਼ ਸਾਰੇ ਮਿਲ ਜਾਣਗੇ ਜੀ।
ਸਾਰੇ ਮਿਲ ਜਾਣਗੇ।
ਆ ਲਓ, ਆਹ ਜਾਕਟਾਂ ਆ ਗਈਆਂ ਲੋ ਜੀ, ਦੋ ਹਜ਼ਾਰ ਦੀਆਂ ਤਿੰਨ ਜੀ।
ਆਹ ਕੋਟ,
ਆ ਲਓ ਚੱਕ ਲਓ, ਬਹੁਤ ਘੈਂਟ ਘੈਂਟ ਚੀਜ਼ਾਂ ਪਈਆਂ ਨੇ। ਆ ਲਓ,
ਆਹ ਜੈਕਟ ਬਈ ਬਹੁਤ ਸੋਹਣੀ ਆ, ਦੇਖੋ
ਜਿਹੜੇ ਬੰਦੇ ਬਾਹਰ ਬੈਠੇ ਨੇ ਬਾਈ ਨਾਲ ਜੁੜੇ ਹੋਏ ਨੇ ਬਾਈ, ਸ਼ੇਅਰ ਕਰ ਦਿਓ। ਪੰਦਰਾਂ ਸੌ ਤਿੰਨ ਟਰੈਕ ਸੂਟ ਦੇਖੋ ਕਿੰਨੇ ਘੈਂਟ ਕੁਆਲਿਟੀ ਟਰੈਕ ਸੂਟ ਬਾਈ, ਐਡਵਾਂਸ ਹੀ ਪਾਤੀ ਬਾਈ ਨੇ ਸੇਲ।
ਟਰੈਕ ਸੂਟ ਆਇਆ ਬਈ,
ਨਾ। ਹੋਰ ਤੈਨੂੰ ਕੀ ਲੱਗਦਾ ਗਾ ਇਹ?
ਮੈਂ ਕਿਹਾ ਤੇ ਕੱਲਾ ਉੱਪਰ ਜਾਏਗਾ।
ਲਾਲਾ ਲਾਲਾ ਤੂੰ ਆ ਦੇਖ ਲੈ ਵੀ ਮੁੜਕਾ ਆਈ
ਅੱਛਾ,
ਇਹ ਜੀ ਯਾਤਰਾ ਵਾਲਿਆਂ ਵਾਸਤੇ ਟਰੈਕ ਸੂਟ ਪਾਤੇ
ਜਾਂਦਾਗਾ।
ਹਾਂ
ਆਪਾਂ ਪਹਿਲਾਂ ਹੀ ਲਿਆ ਕੇ ਜੀ।
ਤੇ ਆਹ ਭੈਣਾਂ
ਹਾਂ ਆ ਲਓ,
ਹਾਂ
ਵਾਸਤੇ ਆ ਗਿਆ ਨਾ ਬਈ,
ਕਸਟਮਰ ਮੁੜਨਾ ਨਹੀਂ ਚਾਹੀਦਾ,
ਹਾਂਜੀ
ਭੈਣਾਂ ਵਾਸਤੇ ਕੀ ਆ ਗਿਆ?
ਚਾਹੇ ਚਾਹੇ ਸਰਦੀ ਵਾਲਾ ਮਾਲ
ਪਜਾਮੇ ਆਈ ਹਜ਼ਾਰ ਦੇ ਚਾਰ।
ਹਜ਼ਾਰ ਦੀਆਂ ਚਾਰ ਪਜਾਮੀਆਂ।
ਚਾਹੇ ਗਰਮੀ ਵਾਲਾ, ਹਰੇਕ ਚੀਜ਼ ਮਿਲੂਗੀ ਜੀ।
ਹਾਂ।
ਤੇ ਵੀਡੀਓ ਸ਼ੇਅਰ ਕਰ ਦਿਓ, ਬਾਕੀ ਸਕਰੀਨ ਤੇ ਨੰਬਰ ਚੱਲ ਰਿਹਾ, ਜ਼ਿਆਦਾ ਜਾਣਕਾਰੀ ਫੋਨ ਕਰਕੇ ਲੈ ਸਕਦੇ ਹੋਗੇ। ਅਮਲੋਹ ਦੇ ਵਿੱਚ ਖੜਿਆਂਗੇ ਹੁਣ, ਰਾਮਪੁਰਾ ਫੂਲ ਚ ਨਹੀਂ, ਰਾਮਪੁਰਾ ਫੂਲ ਚ ਕਦੇ ਫੇਰ ਜਾਵਾਂਗੇ। ਸੋ ਜਿਹੜੇ ਵੀ ਇੱਥੋਂ ਲੋਕਲ ਕਸਟਮਰ ਨੇ ਆਓ ਤੇ ਆਨਲਾਈਨ ਵੀ ਮੰਗਵਾ ਸਕਦੇ ਹੋ। ਧੰਨਵਾਦ ਜੀ,
ਬਾਕੀ ਯਾਰ ਮਾਲ ਇੰਨਾ ਪਿਆ, ਇੰਨਾ ਸਟਾਕ ਪਿਆ ਜੀ, ਸਾਰਾ ਅਮਲੋਹ ਆ ਜੇ ਲਵੇ ਲਾਉਣਾ। ਨੱਬੇ ਪਿੰਡਾਂ ਨੂੰ ਬੇਨਤੀ ਆ, ਆ ਜਾਓ ਕਰਾ, ਬੋਰੇ ਦੇ ਚਿੱਠੇ ਲਾ ਦੇ ਸ਼ਰਮਾ ਜੀ ਨੇ। ਆਹ ਦੇਖ ਲਓ ਕਰਾ, ਸਟਾਕ ਪੂਰਾ ਫੁੱਲ ਹੈਗਾ।
ਤੁਹਾਡੇ ਵਾਸਤੇ ਹੀ ਆ।
ਭੈਣਾਂ ਨੂੰ ਬੇਨਤੀ ਆ, ਬੱਚਿਆਂ ਨੂੰ ਬੇਨਤੀ ਆ, ਮਾਮਿਆਂ ਨੂੰ ਬੇਨਤੀ ਆ, ਫੁੱਫੜਾਂ ਨੂੰ ਬੇਨਤੀ ਆ, ਭੂਆ ਨੂੰ ਬੇਨਤੀ ਆ।
ਉਹ ਰਿਸ਼ਤੇਦਾਰ ਛੱਡ ਦੇ ਕੋਈ ਲਾਲਾ ਕੋਈ।
ਆ ਆ ਜਾਓ ਫਿਰ ਫਿਰ ਰੱਬ ਤੋਂ ਗਿਲੀ।
ਚਲੋ।